ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਲੈ ਕੇ ਆਇਆ ਤੁਹਾਡੇ ਲਈ ਘੈਂਟ ਜੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਅੰਬਾ, ਬੁਲਟ, ਜਟਾਣਾ, ਟੱਗੋ ਵਾਲਾ, ਔਰਖਾਂ ਵਾਲਾ, ਸੁਰਖਪੁਰੀਆ, ਕਿਸ਼ਨਗੜੀਆ, ਖਡੂਰ ਸਾਹਿਬੀਆ, ਇਧਰ ਦਿੜਬੇ ਵਾਲਾ, ਇਧਰ ਸ਼ੰਕਰ ਜਹਾਜ਼।
ਤੇਰੀ ਲੈਨੀ ਏ ਤੂੰ ਫੀਲ ਮਰ ਜਾਣੀ ਏ, ਤੇ ਲੱਖਾਂ ਦੀ ਪੈਰਾਂ ਵਿੱਚ ਹੀਲ ਮਰ ਜਾਣੀ ਏ।
ਲੱਖਾਂ ਵਾਲੀ ਨਹੀਂ, ਸੌ ਵਾਲੀਆਂ ਚੱਪਲਾਂ ਪੈਰਾਂ 'ਚ। ਇੱਕ ਤਾਂ ਸਾਲਾ ਸਮਝ ਨਹੀਂ ਆਉਂਦਾ ਗਾਲ ਕਿਹੜੀ ਕੱਢਾਂ ਮੈਂ।
ਤੱਕ ਨਹੀਂ ਦੇਖਿਆ ਤੇ ਰੱਖ
ਵਿੰਗੇ ਗਿੱਟਿਆਂ ਵਾਲਾ।
ਟਾਈਮ ਲਵੇਂ ਗੁੱਡ ਮੀਲ ਮਰ ਜਾਣੀ ਏ, ਗੁੱਡ ਮੀਲ ਮਰ ਜਾਣੀ ਏ।
ਇਹਦਾ ਕੋਈ ਪਤਾ ਦੱਸ ਸਕਦਾ? ਸੇਵਾ ਕਰਨੀ ਹੈ ਜੀ ਥੋੜ੍ਹੀ ਜਿਹੀ।
ਇੱਕ ਮੇਰਾ ਲੱਕ ਪੱਕਾ ਟੁੱਟੂ ਕਿਸੇ ਦਿਨ ਜਿਵੇਂ ਟੁੱਟਦਾ ਏ ਕੱਚ, ਹਾਂ ਦੂਜਾ ਜ਼ੁਲਫਾਂ ਦੇ ਸੱਪ ਮਰ ਜਾਣਾ ਕੇਸ ਜੇ ਪਵਾਈ ਫਿਰ ਸੱਤ।
ਹਟੀ ਨਾ ਜਦੋਂ ਤੱਕ ਤੇਰੀ ਲੱਤ ਨਹੀਂ ਟੁੱਟ ਜਾਂਦੀ। ਇਹਨੂੰ ਲੰਮੇ ਪਾ ਕੇ ਡਾਂਗ ਫੇਰੋ ਓਏ ਕੋਈ।
ਜਦੋਂ ਲੁੱਕਦੇ ਜਦੋਂ ਜੱਚਦੀ ਤਾਰੇ ਕੱਟਦੇ ਜਦੋਂ ਹੱਸਦੀ।
ਲੱਤ ਟੁੱਟਦੀ ਜਦੋਂ ਤੂੰ ਨੱਚਦੀ। ਸਾਲੇ ਨੇ ਸਵੇਰੇ ਸਵੇਰੇ ਸਾਰਾ ਮੂਡ ਖਰਾਬ ਕਰਤਾ।
ਫਿਰ ਸੱਤ ਕਹਿੰਦੇ ਕੁੜੀ ਲੱਗਦੀ ਚਮੇਲੀ।
ਚਮੇਲੀ ਜਾਂ ਚਮੇਲਾ। ਬਹੁਤ ਚੰਗੀ ਕਰਤੂਤ ਆ ਵੀਰ, ਲੱਗਾ ਰਹਿ, ਜਲਦੀ ਛਾਤੀ 'ਚ ਲੱਤਾਂ ਪੈਣਗੀਆਂ ਤੇਰੇ। ਮੇਰਾ ਵੀਰ ਭੈਣ ਬਣ ਕੇ ਚੁੰਨੀ ਮੂੰਹ ਤੇ ਬੰਨ੍ਹ ਲਾ। ਦਰਫਿੱਟੇ ਮੂੰਹ, ਲੱਖ ਦੀ ਲਾਹਨਤ। ਤੇਰੇ ਵਰਗੀ ਲੱਭਣੀ ਵੀ ਨਹੀਂ ਕਿਸੇ ਨੇ। ਬਾਕੀ ਸਭ ਠੀਕ ਆ, ਸਾਲਿਆ ਸ਼ੇਵ ਤਾਂ ਕਰ ਲੈਂਦਾ। ਇੱਛਾਧਾਰੀ ਘੋੜੇ। ਤਿੰਨੋਂ ਜੰਮੇ ਤਿੰਨੋਂ ਨਿਕੰਮੇ। ਕਿਹੜਾ ਕੀੜਾ ਜਿਹੜਾ ਨੱਚਣ ਤੇ ਮਜਬੂਰ ਕਰਦਾ?
ਮੈਂ ਕਿਹਾ ਮੇਰੇ ਪਿੱਛੇ ਐਵੇਂ ਗੇੜੇ ਕਾਹਤੋਂ ਮਾਰਦਾ, ਕਹਿੰਦਾ ਸੋਹਣੀ ਲੱਗਦੀ।
ਕਿਹੜਾ ਸਾਲਾ ਤੇਰੇ ਪਿੱਛੇ ਗੇੜੇ ਮਾਰਦਾ ਦੱਸ? ਇੱਛਾਧਾਰੀ ਸੱਪ। ਮਰ ਜੋ ਕਿਤੇ ਜਿਹੜਾ ਇਹਦੇ ਪਿੱਛੇ ਗੇੜੇ ਮਾਰਦਾ।
ਸੋਹਣੀਆਂ ਤਾਂ ਜੱਗ ਤੇ ਬਥੇਰੀਆਂ ਨੇ, ਹੋਰ ਕੱਲੀ ਮੈਂ ਹੀ ਜੱਚਦੀ।
ਆ ਸਾਲਿਓ ਕੁੜੀ ਆ ਜਾਂ ਕੂੜਾ?
ਵੇ ਮੈਂ ਬਸ ਬਸ ਕਹਿੰਦੀ ਮਿਸ ਕਰ ਰਹਿੰਦੀ ਯਾਦ ਦਿਲ ਵਿੱਚੋਂ ਮੇਰੀ ਤੂੰ ਭੁਲਾ ਤਾਂ ਨਹੀਂ ਲਈ।
ਰੱਬ ਨੇ ਚੁਰਾਸੀ ਲੱਖ ਜੂਨਾਂ ਬਣਾਈਆਂ, ਇਹਨਾਂ ਸਾਰਿਆਂ ਨੇ ਪਚਾਸੀ ਕਰਤੀਆਂ। ਨਵੀਂ ਭਰਤੀ। ਤੇਰੀ ਲੋਹੜੀ ਪਾਈ ਖਰਾਬ ਗਈ।
ਤੇਰੇ ਪਿੱਛੇ ਹੁਣੇ ਤੱਕ ਫਿਰਾਂ ਮੈਂ ਕੁਆਰੀ ਵੇ, ਤੂੰ ਹੋਰ ਕਿਤੇ ਮੰਗਣੀ ਕਰਾ ਤਾਂ ਨਹੀਂ ਲਈ।
ਚੰਗਾ ਭਲਾ ਹੈਗਾ ਯਾਰ, ਤੂੰ ਕਿਹੜੇ ਕੰਮੀਂ ਪਿਆ, ਇਹਦੇ ਨਾਲੋਂ ਤਾਂ ਨਸ਼ਿਆਂ 'ਤੇ ਲੱਗ ਜਾਂਦਾ।
ਉੱਠ ਕੇ ਤੂੰ ਸਾਂ ਪਾਵੇਂ, ਪੀ ਕੇ ਰੋਜ਼ ਰਾਤ ਨੂੰ ਆਵੇਂ, ਰੋਟੀ ਦੀ ਬੁਰਕੀ ਨਾ ਖਾਵੇ, ਕੋਈ ਕਰੇ ਜਾਵੇ।
ਸਾਰਾ ਇੰਸਟਾਗ੍ਰਾਮ ਤਾਂ ਤੂੰ ਲੁੱਟ ਲਿਆ। ਕੁੜੀ ਗੱਭਰੂ ਹੋ ਗਈ, ਮੁੰਡਾ ਲੱਭ ਲੋ। ਪਾਪਾ ਦਾ ਸਲੇਡਾ। ਇਹ ਇੰਨੇ ਕਿੱਥੇ ਲੁੱਕ ਕੇ ਬੈਠੇ ਸੀ, ਰੋਜ਼ ਇੱਕ ਨਵਾਂ ਨਮੂਨਾ ਆਉਂਦਾ।
ਮਹਿਫਲਾਂ 'ਚ ਬਹਿ ਕੇ ਆਉਂਦਾ, ਓ ਮਹਿਫਲਾਂ 'ਚ ਬਹਿ ਕੇ ਆਉਂਦਾ ਪੀਣ ਦਾ।
ਬਸ ਇੰਸਟਾਗ੍ਰਾਮ 'ਚ ਭਰਾਵਾ ਤੇਰੀ ਕਮੀ ਸੀ, ਉਹ ਵੀ ਪੂਰੀ ਹੋ ਗਈ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।